ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਵਾਰੀ ਫੇਰ ਤੁਹਾਡੀ ਸੇਵਾ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਕਿ ਸਿੱਖਣ ਨੂੰ ਕੁਝ ਮਿਲਦੀ ਹੈ, ਉਸੇ ਤਰ੍ਹਾਂ ਹੀ ਆਪਾਂ ਕੁਝ ਨਾ ਕੁਝ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਆਪਾਂ ਗੱਲ ਕਰਾਂਗੇ ਵਰਦੀ ਬਦਲੇ ਬਿਰਤੀ। ਵਰਦੀ ਕੋਈ ਵੀ ਹੋਵੇ, ਭਾਵੇਂ ਕਿਸੇ ਵੀ ਮਹਿਕਮੇ ਦੀ ਹੋਵੇ, ਉਸ ਤਰਫ ਆਪਣੀ ਜਿਹੜੀ ਬਿਰਤੀ ਆ ਉਹ ਕੀ ਹੋਣੀ ਚਾਹੀਦੀ ਹੈ। ਤਾਂ ਅੱਜ ਆਪਾਂ ਗੱਲ ਕਰਾਂਗੇ ਵਰਦੀ ਦੀ। ਮਨੁੱਖ ਹਮੇਸ਼ਾ ਹੀ ਕਿਸੇ ਨਾ ਕਿਸੇ ਮਾਨਸਿਕ ਕਣ ਦੀ ਤਲਾਸ਼ ਵਿੱਚ ਰਹਿੰਦਾ ਹੈ। ਕਿਸੇ ਇਸੇ ਲਈ ਉਹ ਆਪਣੇ ਆਪ ਨੂੰ ਸਮਰੱਥ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਅਫਸਰ ਹੈ, ਚਾਹੇ ਉਹ ਕੋਈ ਹੋਰ ਹੈ। ਉਸ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚੇ ਅਤੇ ਦੁਨੀਆ ਨੂੰ ਵਿਖਾਵੇ ਕਿ ਉਹ ਵੀ ਕੋਈ ਚੀਜ਼ ਹੈ। ਮਨੁੱਖ ਵਿੱਚ ਉਸ ਦੀ ਮਾਨਸਿਕ ਸਥਿਤੀ ਬਦਲ ਜਾਂਦੀ ਹੈ ਜਦੋਂ ਕੋਈ ਵੀ ਵਰਦੀ ਧਾਰਨ ਕਰ ਲੈਂਦਾ ਹੈ, ਭਾਵੇਂ ਕਿਸੇ ਵੀ ਮਹਿਕਮੇ ਦੀ ਵਰਦੀ ਧਾਰਨ ਕਰ ਲੈਂਦਾ ਤਾਂ ਉਹਦੀ ਬਿਰਤੀ ਜਿਹੜੀ ਹੈ, ਧਾਰਨਾ ਜਿਹੜੀ ਹੈ, ਉਹ ਬਦਲ ਜਾਂਦੀ ਹੈ। ਇਸ ਲਈ ਜਦੋਂ ਕੋਈ ਵੀ ਵਰਦੀ ਧਾਰਨ ਕਰ ਲੈਂਦਾ ਹੈ, ਇੱਕ ਆਮ ਬੰਦੇ ਦੇ ਭਾਵੇਂ ਚਪੜਾਸੀ ਵਾਲੀ ਵਰਦੀ ਹੀ ਕਿਉਂ ਨਾ ਪਾਇਆ ਪਾ ਦਈਏ, ਉਸ ਦੀ ਸੋਚ ਉਸ ਵਰਦੀ ਨਾਲ ਹੀ ਬਦਲ ਜਾਂਦੀ ਹੈ। ਜਦੋਂ ਧਾਰਮਿਕ ਲੋਕ ਆਪਣਾ ਬਾਣਾ ਪਾ ਲੈਂਦੇ ਹਨ ਤਾਂ ਉਹਨਾਂ ਦਾ ਵੀ ਵਿਹਾਰ ਬਦਲ ਜਾਂਦਾ ਹੈ। ਇਸੇ ਤਰ੍ਹਾਂ ਹੀ ਕੋਈ ਵੀ ਚੀਜ਼ ਜਦੋਂ ਆਪਣਾ ਰੂਪ ਬਦਲਦੀ ਹੈ ਜਾਂ ਆਪਣੀ ਵਰਦੀ ਬਦਲਦੀ ਹੈ ਤਾਂ ਉਸ ਦੇ ਸੁਭਾਅ ਵਿੱਚ ਫਰਕ ਪੈ ਜਾਂਦਾ ਹੈ। ਇਸ ਤੋਂ ਮਨੁੱਖ ਦੀ ਪਹਿਚਾਣ ਹੁੰਦੀ ਹੈ ਕਿ ਉਹ ਕੀ ਹੈ, ਜਿਵੇਂ ਕਿ ਮਜ਼ਦੂਰ ਜਾਂ ਕਿਸਾਨ, ਉਸ ਦੀ ਹਾਲਾਤ ਬਿਆਨ ਕਰ ਦਿੰਦੀ ਹੈ। ਸਾਡੇ ਮਨਾਂ ਵਿੱਚ ਬਹੁਤੀ ਵਾਰ ਬਦਲਾਅ ਸਾਡੀ ਵਰਦੀ ਕਰਕੇ ਹੀ ਆਉਂਦਾ ਹੈ। ਇਹ ਵਰਦੀ ਸਿਰਫ ਸਰੀਰ ਢੱਕਣ ਲਈ ਪਾਏ ਹੋਏ ਕੱਪੜੇ ਹੀ ਨਹੀਂ ਹੁੰਦੇ, ਇਹ ਸਾਡੇ ਮਨ ਵਿੱਚ ਵਸੀ ਹੋਈ ਸਾਡੇ ਅਹੁਦੇ ਦੀ ਸਰਦਾਰੀ ਵੀ ਹੁੰਦੀ ਹੈ। ਜਿਸ ਲਈ ਇਸ ਲਈ ਜਦੋਂ ਵੀ ਤੁਸੀਂ ਕਿਸੇ ਮਨੁੱਖ ਨਾਲ ਵਰਤੋ ਤਾਂ ਇਸ ਗੱਲ ਦਾ ਖਿਆਲ ਰੱਖੋ ਕਿ ਉਹ ਕਿਸ ਕਿਸਮ ਦੀ ਵਰਦੀ ਦਾ ਧਾਰਨੀ ਹੈ, ਕਿਉਂਕਿ ਵਰਦੀ ਆਪਣਾ ਰੰਗ ਹੈ, ਰੰਗ ਵੀ ਹੈ ਵਿਖਾਉਂਦੀ ਹੈ। ਸੋ ਉਸ ਰੰਗ ਤੋਂ ਬਚਣਾ ਜਾਂ ਉਸ ਰੰਗ ਨੂੰ ਵਰਤਣਾ ਇਹ ਸਾਡੇ ਆਪਣੇ ਹੱਥਾਂ ਵਿੱਚ ਹੁੰਦੀ ਹੈ। ਧੰਨਵਾਦ ਦੋਸਤੋ, ਵੀਡੀਓ ਗੱਲ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਕਿਸੇ ਨੂੰ ਵੀ ਵਰਦੀ ਬਦਲੇ ਬਿਰਤੀ ਬਾਰੇ ਪਤਾ ਲੱਗ ਸਕੇ। ਧੰਨਵਾਦ ਦੋਸਤੋ, ਜਿਉਂਦੇ ਰਹੋ।